ਹਾਂ ਜੀ ਹਾਂ ਜੀ ਸਰ ਜਲੰਧਰ ਦਿਹਾਤੀ ਪੁਲਿਸ ਨੂੰ ਜਿਹੜੀ ਇੱਕ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਅਸੀਂ ਯੁੱਧ ਨਸ਼ਿਆ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ ਉਹਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਆ ਜਿਹੜੀ ਸਾਡੇ ਕੋਲ ਇੱਕ ਅੱਜ ਇਨਫੋਰਮੇਸ਼ਨ ਸੀਕ੍ਰੀਟ ਇਨਫੋਰਮੇਸ਼ਨ ਸੀ ਕਿ ਲੋਈਆ ਏਰੀਆ ਦੇ ਵਿੱਚ ਸਬਡਿਵੀਜ਼ਨ ਸ਼ਾਹਕੋਟ ਏਰੀਆ ਜਲੰਧਰ ਦਿਹਾਤੀ ਦੇ ਏਰੀਆ ਦੇ ਵਿੱਚ ਆ ਜਿਹੜੇ ਤਿੰਨ ਵਿਅਕਤੀ ਹੈਗੇ ਨੇ ਜਿਹੜੇ ਜਿਨ੍ਹਾਂ ਦੇ ਪੁਰਾਣੇ ਮੁਕਾਦਮੇ ਵੀ ਦਰਜ ਨੇ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਨੇ ਜਿਨ੍ਹਾਂ ਵਿੱਚ ਰੋਹਿਤ ਲਾਪਰੇ ਤੇ ਗੁਰਪ੍ਰੀਤ ਗੋਪੀ ਇਹ ਇਸ ਏਰੀਆ ਦੇ ਵਿੱਚ ਜਿਹੜੇ ਹੈਗੇ ਨੇ ਹੈਰਵਨ ਦੀ ਸਮਕਲਿੰਗ ਦਾ ਕੰਮ ਕਰਦੇ ਨੇ ਤਾਂ ਸਾਡੀ ਇਸ ਇਨਫੋਰਮੇਸ਼ਨ ਕੰਕ੍ਰੀਟ ਇਨਫਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਅਸੀਂ ਸੀਆਈ ਦੀਆਂ ਜਿਹੜੀਆਂ ਪਾਰਟੀਆਂ ਨੂੰ ਉੱਥੇ ਡਿਸਪੈਚ ਕੀਤਾ ਏਰੀਆ ਦੇ ਵਿੱਚ ਜਾ ਕੇ ਜਿਹੜੀ ਉਹਨਾਂ ਨੇ ਆਪਣੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਇਸ ਤਰੀਕੇ ਨਾਲ ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਉਹ ਡਿਵੈਲਪ ਕੀਤਾ ਤਾਂ ਇਨਫੋਰਮੇਸ਼ਨ ਬੇਸਡ ਦੇ ਉੱਤੇ ਜਿਹੜੇ ਹੈਗੇ ਨੇ ਇਹਨਾਂ ਸਾਡੀ ਸੀਆਈਏ ਦੀ ਪਾਰਟੀ ਨੇ ਜਿਹੜੇ ਹੈਗੇ ਨੇ ਰੋਹਿਤ ਉਰਫ ਰੋਹੀ ਪੁੱਤਰ RAMPAL ਵਾਸੀ ਮੰਡਾਲਾ ਥਾਣਾ ਲੋਈਆਂ ਲਾਪਰੇਤ ਲੱਭਾ ਵਾਸੀ ਕੁਤਬੀਵਾਲ ਥਾਣਾ ਲੋਈਆਂ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਬਲਵਿੰਦਰ ਸਿੰਘ ਜਿਹੜਾ ਹੈ ਕੁਤਬੀਵਾਲ ਥਾਣਾ ਲੋਈਆਂ ਇਹਨਾਂ ਨੂੰ ਇੰਟਰਸੈਪਟ ਕੀਤਾ ਜਿਹੜੇ ਗੇਅਰ ਕਰਨ ਦੀ ਤਿਆਰੀ ਨੂੰ ਉਹਦੇ ਵਿੱਚ ਹੋਇਆ ਸੀ 2022 ਦਾ ਮਕਦਮਾ ਹੈਗਾ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਆ 1K ਦੇ ਤੇ 363 366 ਦਾ ਵੀ ਹੈਗਾ ਤੇ ਬਾਕੀ ਜਿਹੜੇ ਹੈਗੇ ਨੇ ਇਹਦੇ ਤੇ 25 54 ਨਾਟ ਅਸਲਾ ਐਕਟ ਦੇ ਜਿਹੜੇ ਪਰਚੇ ਜਿਹੜੇ ਹੈਗੇ ਆ ਉਹ ਵੀ ਦਰਜੋਂ ਨੇ ਪਾਏ ਗਏ ਇਸੇ ਤਰੀਕੇ ਨਾਲ ਹੀ ਜਿਹੜਾ ਰੋਹਿਤ ਇਹਦੇ ਨਾਲ ਕੰਪਲੈਂਸ ਦੀ ਜਿਹਨੂੰ ਅਰੈਸਟ ਕੀਤਾ ਗਿਆ ਰੋਹਿਤ ਦੇ ਕੋਲੋਂ ਜਿਹੜੇ ਹੈਗੇ ਆ ਉਹਦੇ ਉੱਪਰ ਚਾਰ ਮਕਦਮੇ ਜਿਹੜੇ ਹੈਗੇ ਨੇ ਇਹਦੇ ਦਰਜੋਂ ਨੇ ਪਾਏ ਗਏ ਨੇ ਜਿਨ੍ਹਾਂ ਦੇ ਵਿੱਚ 25 ਚਰੰਜਾ ਨਾਟ ਅਸਲਾ ਐਕਟ ਦੇ ਜਿਹੜੇ ਦੇ ਉੱਪਰ ਜਿਹੜੇ ਹੈਗੇ ਨੇ ਤਿੰਨ ਮੁਕਦਮੇ ਜਿਹੜੇ ਅਸਲਾ ਐਕਟ ਦੇ ਹੁਣੇ ਪਾਏ ਗਏ ਨੇ ਐਂਡ ਪਲੱਸ ਜਿਹੜਾ ਹੈਗਾ ਲੜਾਈ ਝਗੜੇ ਦੇ ਤੇ ਲੁੱਟਖੋਹਾਂ ਦੇ ਪਰਚੇ ਜਿਹੜੇ ਹੈਗੇ ਨੇ ਇਹਦੇ ਤੇ ਪਾਏ ਗਏ। ਇਸੇ ਤਰੀਕੇ ਨਾਲ ਲੱਪਰੀ ਸਿੰਘ ਲਬਾ ਜਿਹੜਾ ਕੁਤਵੀਵਾਲ ਇਥੋਂ ਦਾ ਰਹਿਣ ਵਾਲਾ ਥਾਣਾ ਲੋਹੀਆਂ ਦਾ ਹੀ ਆ ਇਹ ਗੁਰਪ੍ਰੀ ਗੋਪੀ ਦਾ ਜਿਹੜਾ ਕਜ਼ਨ ਬ੍ਰਦਰ ਆ ਇਸ ਨੂੰ ਅਰੈਸਟ ਕੀਤਾ ਇਹਦੇ ਉੱਪਰ ਵੀ ਜਿਹੜੇ ਹੈਗੇ ਨੇ ਚਾਰ ਮੁਕਦਮੇ ਜਿਹੜੇ ਨੇ ਦਰਜ ਹੋਣੇ ਪਾਏ ਗਏ ਨੇ। ਤਾਂ ਜਿਨ੍ਹਾਂ ਦੇ ਵਿੱਚ ਇਹਦੇ ਉੱਪਰ ਐਨਡੀਪੀਐਸ ਦਾ ਪਰਚਾ ਵੀ ਪਹਿਲਾਂ ਤੇ ਦਰਜ ਨੇ। ਅਰੇ ਇਹ ਨਾਲプラス 307 ਦੇ ਤੇ ਆਮ ਜੈਕਟਰ ਦੇ ਪਰਚੇ ਜਿਹੜੇ ਇਹਦੇ ਉੱਪਰ ਦਰਜੋ ਨੇ ਪਾਏ ਗਏ ਨੇ ਤਾਂ ਇਹਨਾਂ ਦੇ ਜਿਹੜੇ ਤਿੰਨੇ ਜਿਹੜੇ ਹੈਗੇ ਸੀ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜਿਹੜੇ ਜਿਹੜਾ ਲਗੋਪਰੀ ਗੋਪੀ ਹੈ ਪਿੱਛੇ 2024 ਦੇ ਵਿੱਚ ਜੇਲ੍ਹ ਤੋਂ ਵਿੱਚ ਉਹ ਆਇਆ ਸੀ ਹੈਟਾ ਕੇ ਜਿਹੜਾ ਹੈਗਾ ਇਹ ਐਨਡੀਪੀਐਸ ਦਾ ਕੰਮ ਤੇ ਹੋਰ ਜਿਹੜੇ ਇਸ ਤਰ੍ਹਾਂ ਦੀ ਜੁਲਾਈ ਲੜਾਈ ਝਗੜੇ ਤੇ ਜਾਂ ਹੋਰ ਜਿਹੜੀਆਂ ਲੁੱਟਖੋਹਾਂ ਕਰਨੀਆਂ ਇਹਨਾਂ ਦੇ ਵਾਰਦਾਤਾਂ ਦੇ ਵਿੱਚ ਸ਼ਾਮਲ ਸੀ ਤਾਂ ਇਹ ਜਿਹੜੀ ਹੈਗੀ ਸਾਡੇ ਇੱਕ ਜਲੰਧਰ ਵਿਧਾਤੀ ਪੁਲਿਸ ਦੀ ਜਿਹੜੀ ਹੈਗੀ ਬੜੀ ਜਿਹੜੀ ਤੁਸੀਂ ਇਹਦੇ ਵਿੱਚ ਨਸ਼ਿਆਂ ਦੇ ਜਿਹੜਾ ਖਿਲਾਫ ਜਿਹੜਾ ਸੀ ਜੁੱਧ ਦੇ ਵਿੱਚ ਜਿਹੜੀ ਮੁਹਿੰਮ ਚਲਾਈ ਹੋਈ ਹੈ ਉਹਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਥੈਂਕ ਯੂ